ਜੀ ਦੋਸਤੋ, ਅੱਜ ਤੁਹਾਨੂੰ ਲੈ ਗਏ ਆ ਜੀ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦੇ ਨਗਰ ਦੇ ਵਿੱਚ, ਉਹਨਾਂ ਦੀ ਯਾਦ ਵਿੱਚ ਬਣਿਆ ਸਟੇਡੀਅਮ। ਆਓ ਤੁਹਾਨੂੰ ਸਾਰਾ ਦਿਖਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਆ ਗਏ ਆ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦਾ ਸਟੇਡੀਅਮ। 7 ਤਰੀਕ ਆ, ਕੱਲ 6 ਤਰੀਕ ਹੀ ਕਿ 6 ਦਸੰਬਰ, 6 ਸਤੰਬਰ ਨੂੰ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਇਹਨਾਂ ਦੀ ਰਿਹਾਇਸ਼ ਤੋਂ ਚੁੱਕਿਆ ਗਿਆ ਸੀ। ਤੇ ਆਪਾਂ ਕਾਫੀ ਦਿਨ ਹੋ ਗਏ ਸਾਫ਼ ਸਫਾਈ ਚੱਲ ਰਹੀ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਸਾਰਾ ਅੰਦਰ ਦਾ ਮਾਹੌਲ ਵੀ ਸਟੇਡੀਅਮ ਦਾ। ਇਹ ਮੇਨ ਦਰਵਾਜ਼ਾ ਆ ਗਿਆ ਵਾ ਵੱਡਾ ਤੇ ਆਹ ਆ ਗਿਆ ਛੋਟਾ ਦਰਵਾਜ਼ਾ ਮੇਨ। ਇੱਥੋਂ ਹੁਣ ਆਪਾਂ ਐਂਟਰੀ ਕਰ ਗਏ ਅੰਦਰ ਨੂੰ। ਇਹ ਦੂਰ ਦੂਰ ਤੱਕ ਇੱਥੇ ਸਾਰਿਆਂ ਦੇ ਵੀਰਾਂ ਦੇ ਸਹਿਯੋਗ ਨਾਲ, ਖਾਲੜਾ ਵੀਰਾਂ ਸਾਰੇ ਜੇ ਸਹਿਯੋਗ ਦੇ ਨਾਲ ਆਪਾਂ ਪਹਿਲੇ ਉੱਥੇ ਘਾਹ ਬੂਟੀ ਵਾਹਵਾ ਉਹ ਸਾਫ਼ ਕਰਕੇ ਦੋ ਕੁ ਵਾਰਾਂ ਜਿਹੜਾ ਇੱਥੇ ਸਾਡਾ ਵੀਰ ਹੈ ਸੁਖਜੀਤ ਸੰਧੂ ਦੇ ਉਹਨੇ ਟਰੈਕਟਰ ਨਾਲ ਵਾਹਿਆ, ਹੁਣ ਘਾਹ ਹੋ ਗਿਆ ਵਾ ਤੇ ਇਹਨੂੰ ਜਿਹੜਾ ਵਾ ਬੱਚਿਆਂ ਵਾਸਤੇ ਜਿਹੜਾ ਸਟੇਡੀਅਮ ਸਾਰਾ ਤਿਆਰ ਕਰ ਰਹੇ ਆ। ਹੁਣ ਅਗਾੜੀ ਖੜਦੇ ਤੁਹਾਨੂੰ। ਹੁਣ ਆਹ ਜਿਹੜਾ ਅੰਦਰ ਆ ਜਿੱਥੇ ਸਟੇਡੀਅਮ ਦਾ ਜਿਹੜਾ ਭਾਈ ਸਾਹਿਬ ਜੀ ਦਾ ਸਟੈਚੂ ਬਣਾ ਕੇ ਲਾਇਆ, ਬਹੁਤ ਸ਼ਾਨਦਾਰ ਜਿਹੜਾ ਇੱਥੇ ਸਟੈਚੂ ਲੱਗਾ। ਇੱਥੇ ਆ ਨਾ ਦੀਂਹਦਾ ਨਹੀਂ ਦੂਰ ਤੋਂ ਜਿਹੜਾ ਸਟੈਚੂ ਲੱਗਾ ਹੈ ਤੇ ਇੱਥੇ ਦੀਂਹਦਾ ਨਹੀਂ, ਤੇ ਹੁਣ ਆਹ ਸਾਫ਼ ਸਫਾਈ ਕੀਤੀ ਹੈ। ਇੱਥੇ ਜੋ ਬੂਟੇ ਜਿਹੜਾ ਲਕਾ ਦਿੰਦੇ ਸੀ ਸਾਰੀ ਜ਼ਮੀਨ ਨੂੰ, ਜਗ੍ਹਾ ਨੂੰ, ਤੇ ਆਹ ਜਿਹੜੀ ਆਪਾਂ ਬਣਾਈ ਇੱਥੇ ਆਪਾਂ ਸ਼ਹੀਦਾਂ ਸਿੰਘਾਂ ਦੀਆਂ ਤਸਵੀਰਾਂ ਲਾਵਾਂਗੇ। ਤੇ ਆਹ ਦੇਖੋ ਨਾਲ ਨਾਲ ਜਿਹੜੀ ਸਾਰੀ ਸਫਾਈ ਹੋ ਗਈ ਹੈ। ਇਹ ਤੋੜ ਤੱਕ ਜਿਹੜਾ ਨਾਲ ਨਾਲ ਆਹ ਦੇਖੋ ਕੰਧਾਂ ਦੇ ਨਾਲ ਨਾਲ ਆਪਾਂ ਸਾਰੀ ਸਫਾਈ ਕਰਾਤੀ ਹੈ, ਜਿਹੜੀ ਕਾਫੀ ਜਿਹੜੀ ਸਫਾਈ ਹੋ ਚੁੱਕੀ ਹੈ। ਤੇ ਇਹ ਸਾਰੀ ਗਰਾਊਂਡ ਸਟੇਡੀਅਮ ਦੀ ਜਗ੍ਹਾ। ਸਵੇਰ ਦੇ ਵੀਰੋ ਆਏ ਆ 9 ਵਜੇ ਦੇ ਤੇ ਹੁਣ ਕੁਹਾੜਾ ਚਲਾਇਆ, ਮੁੜ ਕੇ ਨਾ ਭਿੱਜੇ ਪਏ ਆ, ਕੁਹਾੜਾ ਚਲਾਇਆ ਵਾ ਤੇ ਪਸੀਨਾ ਆਇਆ, ਹੁਣ ਥੋੜਾ ਛਾਵੇਂ ਬੈਠੇ ਆ ਆਪਾਂ।